ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera ਦੇ ਚੈਨਲ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਸੋ ਅੱਜ ਦੇ ਵਿਸ਼ੇ ਵਿੱਚ ਗੱਲ ਕਰਾਂਗੇ ਕਿ ਪੀਰ ਫਕੀਰ ਵੀ ਰਿੱਧੀਆਂ ਸਿੱਧੀਆਂ ਕਰਦੇ ਸੀ। ਸੋ ਕੀ ਉਹ ਵੀ ਰਿੱਧੀਆਂ ਸਿੱਧੀਆਂ 'ਤੇ ਯਕੀਨ ਕਰਦੇ ਸੀ, ਰਿੱਧੀਆਂ ਸਿੱਧੀਆਂ ਨੂੰ ਹਾਸਲ ਕਰ ਲੈਂਦੇ ਸੀ ਸੇਵਾ ਕਰਕੇ? ਸੋ ਕਈ ਇਸ ਲਈ ਸੇਵਾ ਕਰਦੇ ਆ ਕਿ ਅਸੀਂ ਰਿੱਧੀਆਂ ਸਿੱਧੀਆਂ ਦੇ ਮਾਲਕ ਹੋ ਜਾਈਏ, ਸਵਾ ਮਹੀਨੇ ਦੀ ਸੇਵਾ ਕਰ ਲਈਏ, ਸ਼ਿਲਾ ਕਮਾ ਲਈਏ। ਸੋ ਆਪਾਂ ਅੱਜ ਇਸ ਵਿਸ਼ੇ 'ਤੇ ਗੱਲ ਕਰਨੀ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਨਾਲ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ ਤੇ ਤੁਸੀਂ ਵੀਡੀਓ ਨੂੰ ਸੁਣ ਸਕੋ ਤੇ ਬਹੁਤ ਕੁਝ ਸਿੱਖ ਪਾਓ। ਤੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਚਿਰਾਗ 10-11 ਵਜੇ ਸਵੇਰੇ ਕਰ ਦਈਦੇ ਆ, ਕੀ ਇਹ ਠੀਕ ਹੈ? ਸੋ ਇਹਦਾ ਜਵਾਬ ਦੇਣਾ। ਸੋ ਦੇਖੋ ਜੀ, ਉਹ ਜਦੋਂ ਵੀ ਤੁਹਾਡੇ ਤੋਂ ਸਮਾਂ ਮਿਲਦਾ ਹੈ ਉਦੋਂ ਤੁਸੀਂ ਕਰਮ ਕਰ ਸਕਦੇ ਆ। ਵੈਸੇ ਤਾਂ ਪੀਰਾਂ ਫਕੀਰਾਂ ਦਾ ਚਿਰਾਗ ਜੋ ਹੈ ਉਹ ਸ਼ਾਮ ਨੂੰ ਕੀਤਾ ਜਾਂਦਾ, ਪਰ ਆਪਣਾ ਟਾਈਮ ਦੇਖਣਾ ਕਿ ਕਿਸ ਟਾਈਮ ਤੁਸੀਂ ਫ੍ਰੀ ਹੁੰਦੇ ਹੋ। ਪਰਮਾਤਮਾ ਦਾ ਨਾਮ ਲੈਣ ਲੱਗਿਆਂ ਕਦੇ ਵੈਸੇ ਟਾਈਮ ਦੇਖਣਾ ਨਹੀਂ ਚਾਹੀਦਾ। ਸੋ ਜਦੋਂ ਵੀ ਫ੍ਰੀ ਟਾਈਮ ਹੋਵੇ, ਪਰ ਕਰਮ ਉਦੋਂ ਕਰਨਾ ਹੈ। ਜਦੋਂ ਵੀ ਤੁਹਾਨੂੰ ਲੱਗੇ ਕਿ ਹੁਣ ਕੋਈ ਕੰਮ ਕਾਰ ਨਹੀਂ, ਅਸੀਂ ਮਨ ਲਗਾ ਕੇ ਸੇਵਾ ਕਰ ਸਕਦੇ ਹਾਂ, ਤੇ ਉਸੀ ਵਕਤ ਇਹ ਕਰਮ ਕਰੋ। ਸੋ ਜਦੋਂ ਕੰਮ 'ਚ ਧਿਆਨ ਹੁੰਦਾ ਆ ਤੇ ਸੇਵਾ ਨਿਯਮ ਨਾਲ ਨਹੀਂ ਹੁੰਦੀ, ਵਿਸ਼ਵਾਸ ਰੱਖ ਕੇ ਸੇਵਾ ਨਹੀਂ ਕੀਤੀ ਜਾਂਦੀ, ਅਰਦਾਸ ਬੇਨਤੀ ਇਬਾਦਤ ਨਹੀਂ ਕੀਤੀ ਜਾਂਦੀ। ਸੋ ਜਦੋਂ ਦਿਮਾਗ ਫ੍ਰੀ ਹੋਵੇਗਾ, ਕੰਮ ਕਾਰ ਪਹਿਲਾਂ ਨਿਬੇੜ ਲਓ, ਫਿਰ ਉਸ ਤੋਂ ਬਾਅਦ ਸੇਵਾ ਕਰੋ, ਤੁਹਾਨੂੰ ਵੱਖਰਾ ਹੀ ਆਨੰਦ ਆਵੇਗਾ, ਤੁਹਾਨੂੰ ਮਹਿਸੂਸ ਹੋਵੇਗਾ ਮਾਲਕ ਨਾਲ ਨਾਲ ਆ। ਸੋ ਪੀਰਾਂ ਫਕੀਰਾਂ ਦੀ ਕਿਰਪਾ ਫਿਰ ਹੀ ਮਹਿਸੂਸ ਹੁੰਦੀ ਹੈ ਜਦੋਂ ਅਸੀਂ ਮਨ ਚਿੱਤ ਲਗਾ ਕੇ ਸੇਵਾ ਕਰਦੇ ਹਾਂ, ਤਾਂ ਇੱਧਰ ਉੱਧਰ ਧਿਆਨ ਨਹੀਂ ਹੁੰਦਾ। ਸੋ ਹਮੇਸ਼ਾ ਹੀ ਪਹਿਲਾਂ ਕੰਮਾਂ ਕਾਰਾਂ ਤੋਂ ਫ੍ਰੀ ਹੋ ਜਾਓ, ਫਿਰ ਨਿਯਮ ਦੇ ਨਾਲ ਸੇਵਾ ਕਰੋ ਜੀ। ਸੋ ਫਿਰ ਮਾਲਕ ਦੀ ਕਿਰਪਾ ਵੀ ਪਤਾ ਚੱਲਦੀ ਹੈ ਤੇ ਉਹਨਾਂ ਦਾ ਆਸ਼ੀਰਵਾਦ ਵੀ ਮਿਲ ਜਾਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਦੂਸਰਾ ਜੋ ਕਮੈਂਟ ਹੈ, ਲਿਖਦੇ ਨੇ ਕਿ ਦੀਦੀ ਜੀ, ਇਹਨਾਂ ਦਾ ਨਾਮ ਰੁਪਿੰਦਰ ਕੌਰ ਹੈ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਅਸੀਂ ਕਿਵੇਂ ਮਿਲ ਸਕਦੇ ਹਾਂ ਤੁਹਾਨੂੰ, ਕਿੱਥੇ ਮਿਲ ਸਕਦੇ ਹਾਂ? ਸੋ ਤੁਹਾਡੀ ਆਵਾਜ਼ ਸੁਣ ਕੇ ਮਨ ਨੂੰ ਖਿੱਚ ਪੈਂਦੀ ਹੈ, ਸੋ ਬਹੁਤ ਮਨ ਕਰਦਾ ਹੈ ਆਪ ਨੂੰ ਮਿਲਣ ਲਈ। ਸੋ ਦੇਖੋ ਜੀ, ਜੇਕਰ ਉਹ ਮਾਲਕ ਨੇ ਚਾਹਿਆ ਤਾਂ ਆਪਾਂ ਜਲਦ ਹੀ ਮਿਲਾਂਗੇ। ਬਸ ਉਹ ਮਾਲਕ ਦੀ ਨਜ਼ਰ ਦੀ ਜ਼ਰੂਰਤ ਆ, ਉਹਨਾਂ ਦੀ ਇਜਾਜ਼ਤ ਦੀ ਜ਼ਰੂਰਤ ਹੈ। ਸੋ ਉਹਨਾਂ ਤੋਂ ਬਗੈਰ ਆਪਾਂ ਕੋਈ ਵੀ ਕਰਮ ਨਹੀਂ ਕਰ ਸਕਦੇ। ਸੋ ਜਦੋਂ ਉਹਨਾਂ ਦਾ ਹੁਕਮ ਹੋਏਗਾ ਉਦੋਂ ਆਪਾਂ ਲਾਈਵ ਹੋਵਾਂਗੇ, ਚੈਨਲ ਰਾਹੀਂ ਸਾਰਿਆਂ ਨੂੰ ਦੱਸਾਂਗੇ ਆਪਣੇ ਬਾਰੇ। ਅਤੇ ਅਸੀਂ ਖੁਦ ਚਾਹੁੰਦੇ ਹਾਂ ਕਿ ਜੋ ਇੰਨੇ ਪ੍ਰੇਮੀ ਸਾਡੇ ਨਾਲ ਜੁੜੇ ਹੋਏ ਆ, ਕਿੱਥੋਂ ਕਿੱਥੋਂ ਜੁੜੇ ਨੇ, ਸੋ ਉਹਨਾਂ ਨੂੰ ਵੀ ਦੇਖੀਏ, ਦਰਸ਼ਨ ਕਰੀਏ। ਸੋ ਸੰਗਤ ਦੇ ਰੂਪ ਵਿੱਚ ਹੀ ਪਰਮਾਤਮਾ ਦਿਖਾਈ ਦਿੰਦਾ ਹੈ। ਸੋ ਸੰਗਤ ਵੱਡੀ ਹੁੰਦੀ ਹੈ।
ਸੋ ਜਲਦ ਹੀ ਮਾਲਕ ਨੇ ਚਾਹਿਆ ਤਾਂ ਆਪਾਂ ਜ਼ਰੂਰ ਮਿਲਾਂਗੇ ਜੀ। ਸੋ ਆਪਾਂ ਪਹਿਲਾਂ ਹੀ ਸੋਚਿਆ ਹੋਇਆ ਵੀ ਜਿੰਨੀਆਂ ਵੀ ਰੂਹਾਂ ਸਾਨੂੰ ਪਸੰਦ ਕਰਦੀਆਂ ਆ, ਸਾਡੇ ਚੈਨਲ ਦੇ ਨਾਲ ਜੁੜੀਆਂ ਹੋਈਆਂ, ਸਬਸਕ੍ਰਾਈਬ ਕੀਤਾ ਹੋਇਆ ਆ, ਉਹ ਸਾਰੀਆਂ ਰੂਹਾਂ ਦੇ ਅਸੀਂ ਵੀ ਦਰਸ਼ਨ ਕਰੀਏ। ਸੋ ਪਰਮਾਤਮਾ 'ਤੇ ਬਸ ਵਿਸ਼ਵਾਸ ਹੈ ਕਿ ਉਹ ਜਲਦ ਹੀ ਇਹੋ ਜਿਹਾ ਸਮਾਂ ਜ਼ਰੂਰ ਲਿਆਏਗਾ। ਸੋ ਕਈ ਮੁਸ਼ਕਲਾਂ ਹੁੰਦੀਆਂ ਹੈ, ਕਈ ਕਾਰਨ ਹੁੰਦੇ ਆ ਜਿਨ੍ਹਾਂ ਦੀ ਵਜ੍ਹਾ ਨਾਲ ਕਈ ਵਾਰ ਕਈ ਗੱਲਾਂ ਨੂੰ ਗੁਪਤ ਰੱਖਣਾ ਪੈਂਦਾ ਹੈ। ਸੋ ਪਰਮਾਤਮਾ ਦੇ ਹੁਕਮ ਤੋਂ ਬਗੈਰ ਚੱਲਣਾ ਸਹੀ ਨਹੀਂ ਹੈ। ਜਦੋਂ ਪਿੱਛੋਂ ਹੁਕਮ ਹੋ ਗਿਆ, ਆਪਾਂ ਉਦੋਂ ਹੀ ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਆ ਅਤੇ ਸਾਰਿਆਂ ਨਾਲ ਜਲਦ ਹੀ ਮੁਲਾਕਾਤ ਕਰਾਂਗੇ ਜੀ। ਸੋ ਪਰਮਾਤਮਾ ਹਮੇਸ਼ਾ ਹੀ ਤੁਹਾਨੂੰ ਸੇਵਾ ਦਾ ਫਲ ਬਖਸ਼ੇ ਅਤੇ ਸੇਵਾ ਕਰਦੇ ਰਹੋ ਅਤੇ ਪਰਮਾਤਮਾ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸੁਣਦੇ ਰਹੋ, ਸਮਝੋ, ਅਮਲ ਕਰੋ ਅਤੇ ਜ਼ਿੰਦਗੀ ਨੂੰ ਸਫਲ ਬਣਾਓ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ, ਨੂਰ ਦੀਦੀ ਜੀ, ਸਾਨੂੰ ਵੀਡੀਓ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ ਅਤੇ ਅਸੀਂ ਬੜੇ ਹੀ ਧਿਆਨ ਦੇ ਨਾਲ ਸੁਣਦੇ ਵੀ ਹਾਂ। ਸੋ ਕਹਿੰਦੇ ਨੇ ਕਿ ਅਸੀਂ ਪਹਿਲਾਂ ਵੀ ਇੱਕ ਵਾਰ ਪੁੱਛਿਆ ਸੀ ਕਿ ਦੀਵਾਲੀ 'ਤੇ ਚਿਰਾਗ ਜਦੋਂ ਨਵੇਂ ਲਗਾਉਣੇ ਹੋਣ, ਕੀ ਕਾਜੀ ਤੋਂ ਲਗਾਉਣੇ ਚਾਹੀਦੇ ਆ ਜਾਂ ਫਿਰ ਕਿਸੇ ਮੁਸਲਮ ਭਾਈ ਤੋਂ?
ਕਿਸੇ
ਸੋ ਕਹਿੰਦੇ ਨੇ ਕਿ ਇਹਦੇ ਬਾਰੇ ਜਵਾਬ ਦੇਣਾ। ਸੋ ਦੇਖੋ ਜੀ, ਜਦੋਂ ਵੀ ਤੁਸੀਂ ਕਿਤੇ ਚਿਰਾਗ ਨਵੇਂ ਰੱਖਣੇ ਆ, ਜੇਕਰ ਤਾਂਬੇ ਦੇ ਰੱਖੇ ਹੋਏ ਆ ਫਿਰ ਤਾਂ ਬਦਲਣ ਦੀ ਜ਼ਰੂਰਤ ਹੀ ਨਹੀਂ ਪੈਂਦੀ। ਜੇਕਰ ਮਿੱਟੀ ਦੇ ਚਿਰਾਗ ਰੱਖੇ ਹੋਏ ਆ, ਤੁਸੀਂ ਬਦਲਣਾ ਕਿਤੇ ਚਾਹੁੰਦੇ ਹੋ, ਤਾਂ ਅਰਦਾਸ ਬੇਨਤੀ ਕਰਕੇ ਤੁਸੀਂ ਬਦਲ ਸਕਦੇ ਹੋ। ਜੋ ਉਸ ਚਿਰਾਗ ਵਿੱਚ ਤੇਲ ਬੱਤੀ ਹੈ, ਉਹ ਚਿਰਾਗ ਦਾ ਤੇਲ ਅਤੇ ਬੱਤੀ ਤੁਸੀਂ ਕੱਚੀ ਲੱਸੀ ਨਾਲ ਨਵਾਂ ਚਿਰਾਗ ਪਹਿਲਾਂ ਇਸ਼ਨਾਨ ਕਰਾਓ, ਫਿਰ ਉਹਦੇ ਵਿੱਚ ਪਾ ਕੇ ਅਰਦਾਸ ਬੇਨਤੀ
ਆਪਣੇ ਮਾਲਕ ਅੱਗੇ ਕਰੋ ਕਿ ਪੀਰੋ ਫਕੀਰੋ, ਸੋ ਜਿਨ੍ਹਾਂ ਦੀ ਵੀ ਤੁਸੀਂ ਸੇਵਾ ਕਰਦੇ ਆ, ਉਹਨਾਂ ਅੱਗੇ ਅਰਦਾਸ ਕਰੋ ਕਿ ਤੁਸੀਂ ਇਸ ਚਿਰਾਗ 'ਚੋਂ ਪੈਰਾ ਹੁਣ ਇਸ ਚਿਰਾਗ ਵਿੱਚ ਲੈ ਆਓ। ਸੋ ਆਪਣੇ ਢੰਗ ਨਾਲ ਆਪਾਂ ਅਰਦਾਸ ਕਰ ਸਕਦੇ ਹਾਂ। ਬਾਕੀ ਜੇਕਰ ਸਮਝ ਨਹੀਂ ਆਉਂਦੀ, ਸੋ ਤੁਸੀਂ ਇਹ ਖੁਦ ਇਹ ਕਰਮ ਨਹੀਂ ਕਰ ਸਕਦੇ, ਤਾਂ ਜੇਕਰ ਕੋਈ ਨਿਗਾਹ ਦੇ ਵਿੱਚ ਹੈ ਕੋਈ ਸੇਵਾ ਕਰਨ ਵਾਲਾ, ਉਹ ਮਾਲਕ ਦਾ ਫਕੀਰ, ਤਾਂ ਤੁਸੀਂ ਉਹਨਾਂ ਦੇ ਹੱਥੀਂ ਵੀ ਇਹ ਕਰਮ ਕਰਾ ਸਕਦੇ ਹੋ, ਤੁਹਾਡੀ ਇੱਛਾ ਹੈ ਜੀ। ਸੋ ਬਾਕੀ ਜੇਕਰ ਮਨ ਟਿਕਾ ਕੇ ਵਿਸ਼ਵਾਸ ਰੱਖ ਕੇ ਇੱਕ ਅਰਦਾਸ ਖੁਦ ਹੀ ਕਰ ਦਿੱਤੀ ਜਾਵੇ ਤਾਂ ਬਹੁਤੇ ਰੌਲਿਆਂ ਵਿੱਚ ਪੈਣ ਦੀ ਜ਼ਰੂਰਤ ਨਹੀਂ ਪੈਂਦੀ। ਸੋ ਕੋਸ਼ਿਸ਼ ਕਰਿਆ ਕਰੋ ਕਿ ਵਿਸ਼ਵਾਸ ਰੱਖ ਕੇ ਅਰਦਾਸ ਕਰਿਆ ਕਰੋ। ਕੋਈ ਵੀ ਤੁਹਾਨੂੰ ਇੱਦਾਂ ਨਾ ਕਦੇ ਲੱਗੇ ਕਿ ਅਸੀਂ ਦੂਸਰਿਆਂ 'ਤੇ ਨਿਰਭਰ ਰਹਿਣਾ ਆ ਜਾਂ ਫਿਰ ਦੂਸਰਾ ਹੀ ਕੋਈ ਕੰਮ ਕਰੇ ਤਾਂ ਹੀ ਕੰਮ ਬਣਨਾ। ਸੋ ਖੁਦ ਉਹੋ ਜਿਹੇ ਬਣਨ ਦੀ ਕੋਸ਼ਿਸ਼ ਕਰੋ, ਕਿਉਂਕਿ
ਜਿਹੜੇ ਮਾਲਕ ਦੀ ਇਬਾਦਤ ਕਰਦੇ ਆ, ਸੋ ਉਹ ਵੀ ਇਹਨਾਂ ਪੜਾਵਾਂ ਵਿੱਚ ਦੀ ਹੀ ਪਾਸ ਹੋਏ ਹੁੰਦੇ ਆ। ਸੋ ਉਹਨਾਂ ਨੇ ਵੀ ਕੋਈ ਇਹ ਨਹੀਂ ਹੈ ਕਿ ਜਨਮ ਦੇ ਹੀ ਰੱਬ ਪਾ ਲਿਆ, ਸੋ ਰੱਬ ਨੂੰ ਮਨਾ ਲਿਆ, ਮਨ ਨੂੰ ਸਮਝਾ ਲਿਆ। ਸੋ ਮਨ ਨੂੰ ਆਪਣੇ ਆਪ ਸਮਝਾਉਣਾ ਪੈਂਦਾ ਹੈ, ਵਿਸ਼ਵਾਸ ਰੱਖਣਾ ਪੈਂਦਾ ਕਿ ਜਿਹਦੀ ਅਸੀਂ ਸੇਵਾ ਕਰਦੇ ਉਹ ਬਹੁਤ ਵੱਡੀ ਹਸਤੀ ਹੈ, ਬਹੁਤ ਵੱਡੀ ਤਾਕਤ ਹੈ ਸਾਡੇ ਨਾਲ। ਸੋ ਜਦੋਂ ਤਾਂ ਤੁਸੀਂ ਇਹ ਮੰਨ ਕੇ ਚੱਲ ਲਓਗੇ ਕਿ ਉਹ ਉੱਥੋਂ ਦੀ ਵੀ ਰਸਤਾ ਕੱਢ ਸਕਦੇ ਜਿੱਥੇ ਨਾ ਉਮੀਦ ਹੋਵੇ। ਸੋ ਏਡੀ ਪਾਵਰ ਦਾ ਮਾਲਕ ਹੈ ਸਾਡਾ। ਜਦੋਂ ਤੁਸੀਂ ਸੋਚ ਇਹੋ ਜਿਹੀ ਬਣਾ ਲਈ ਤਾਂ ਫਿਰ ਉਹ ਰਸਤੇ ਆਪ ਕੱਢ ਦਿੰਦੇ ਨੇ, ਸਾਰੀ ਸੋਝੀ ਵੀ ਲਿਆ ਦਿੰਦੇ ਨੇ। ਸੋ ਵਿਸ਼ਵਾਸ ਰੱਖ ਕੇ ਕਰਮ ਕਰੋ, ਬਹੁਤੇ ਝਮੇਲਿਆਂ ਵਿੱਚ ਕਦੇ ਨਾ ਪਓ। ਸੋ ਖੁਦ ਵੀ ਤੁਸੀਂ ਉਹ ਸਭ ਕਰਮ ਕਰ ਸਕਦੇ ਆ ਜੋ ਅਸੀਂ ਬਾਹਰੋਂ ਕਿਸੇ ਤੋਂ ਕਰਵਾਉਂਦੇ ਹਾਂ। ਸੋ ਬਾਕੀ ਫਿਰ ਵੀ ਗੱਲ ਨਾ ਸਮਝ ਆਵੇ ਤਾਂ ਕੋਈ ਸਿਆਣਾ ਬਜ਼ੁਰਗ ਹੈ ਤਾਂ ਉਹਨਾਂ ਦੇ ਹੱਥੀਂ ਤੁਸੀਂ ਇਹ ਕਰਮ ਕਰਾ ਸਕਦੇ ਆ ਜੀ। ਸੋ ਬਾਕੀ ਇੱਥੇ ਇਹੀ ਕਵਾਂਗੇ ਕਿ ਖੁਦ ਇੰਨੇ ਕਾਬਲ ਬਣੋ ਕਿ ਤੁਹਾਨੂੰ ਹਮੇਸ਼ਾ ਵਿੱਚ ਵਿਚੋਲਾ ਰੱਖਣ ਦੀ ਜ਼ਰੂਰਤ ਨਾ ਪਵੇ। ਇੱਕ ਗੁਰੂ ਬਣਾਉਣਾ ਜ਼ਰੂਰੀ ਹੈ ਜ਼ਿੰਦਗੀ ਵਿੱਚ, ਉਹ ਵਿਚੋਲੇ ਦੀ ਜ਼ਰੂਰਤ ਪੈਂਦੀ ਹੀ ਪੈਂਦੀ ਆ, ਕਿਉਂਕਿ ਉਹ ਤੋਂ ਬਗੈਰ ਆਪਣੀ ਗਤੀ ਨਹੀਂ ਹੈ। ਪਰ ਇਹ ਨਹੀਂ ਹੈ ਕਿ ਹੁਣ ਮਾੜੀ ਮਾੜੀ ਗੱਲ 'ਤੇ ਅੱਜ ਹੋਰ ਕੱਲ੍ਹ ਹੋਰ ਆਪਾਂ ਗੁਰੂ ਬਣਾ ਲਿਆ, ਪਰ ਗੁਰੂ ਇੱਕ ਵਾਰ ਹੀ ਜ਼ਿੰਦਗੀ ਵਿੱਚ ਬਣਦਾ ਹੈ ਅਤੇ ਉਹਦੇ ਨਾਲ ਸਲਾਹ ਮਸ਼ਵਰਾ ਤੁਸੀਂ ਕਰ ਸਕਦੇ ਆ। ਜੇਕਰ ਗੁਰੂ ਨਹੀਂ ਹੈ, ਤੁਸੀਂ ਵੈਸੇ ਹੀ ਕਿਸੇ ਦੀ ਸਲਾਹ ਲੈਂਦੇ ਹੋ, ਕੋਈ ਕਿਸੇ ਦਰਗਾਹ 'ਤੇ ਵੈਸੇ ਹੀ ਬੈਠਾ ਹੋਇਆ ਆ, ਤਾਂ ਇਸ ਤਰ੍ਹਾਂ ਫਿਰ ਕੰਮ ਉਸੇ ਹਿਸਾਬ ਨਾਲ ਬਣਨ ਲੱਗ ਪੈਂਦੇ ਆ, ਕਿਉਂਕਿ ਜਿੰਨਾ ਚਿਰ ਫਿਰ ਉਹ ਵਿਚੋਲਾ ਅਰਦਾਸ ਨਹੀਂ ਕਰੇਗਾ ਤਾਂ ਕੰਮ ਨਹੀਂ ਬਣਦੇ। ਸੋ ਹਮੇਸ਼ਾ ਇਸ ਗੱਲ ਦਾ ਧਿਆਨ ਰੱਖ ਕੇ ਜ਼ਰੂਰ ਚੱਲੋ।
ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ। ਵੀਡੀਓ ਵੈਸੇ ਹੀ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਸੋ ਕਮੈਂਟ ਦੋ ਤਿੰਨ ਹੀ ਦੱਸ ਹੁੰਦੇ ਆ ਤੇ ਕਮੈਂਟ ਪੁੱਛੇ ਜ਼ਿਆਦਾ ਜਾਂਦੇ ਨੇ ਹਰ ਰੋਜ਼, ਇਸ ਕਰਕੇ ਥੋੜ੍ਹੀ ਦੇਰੀ ਲੱਗ ਜਾਂਦੀ ਜੀ ਕਮੈਂਟ ਦੱਸਣ ਦੇ ਵਿੱਚ। ਨਾਰਾਜ਼ ਕਦੇ ਨਾ ਹੋਵੋ, ਵਿਸ਼ਵਾਸ ਰੱਖ ਕੇ ਬੈਠੇ ਰਹੋ, ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਮਿਲੇਗਾ ਜੀ। ਸੋ ਹੁਣ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਪੀਰ ਫਕੀਰ ਰਿੱਧੀਆਂ ਸਿੱਧੀਆਂ ਨੂੰ ਮੰਨ ਕੇ ਚੱਲਦੇ ਸੀ ਜਾਂ ਫਿਰ ਸੇਵਾ ਉਹਨਾਂ ਦੀ ਕੁਛ ਹੋਰ ਢੰਗ ਦੀ ਸੀ। ਸੋ ਹੁਣ ਆਪਾਂ ਇਹ ਗੱਲ ਇੱਥੇ ਨੋਟ ਕਰਨੀ ਹੈ ਜੀ।
ਇੱਥੇ ਸਵਾਲ ਕੀਤਾ ਗਿਆ ਸੀਗਾ ਕਿ ਪੀਰ ਫਕੀਰ ਵੀ ਰਿੱਧੀਆਂ ਸਿੱਧੀਆਂ ਕਰਦੇ ਆ ਜਾਂ ਫਿਰ ਉਹਨਾਂ ਦੀ ਸੇਵਾ ਖੁੱਲ੍ਹੀ ਹੈ। ਸੋ ਦੇਖੋ ਜੀ, ਜਿਨ੍ਹਾਂ ਦਾ ਅੱਜ ਦੁਨੀਆ 'ਤੇ ਨਾਮ ਹੈ, ਜਿਨ੍ਹਾਂ ਦੇ ਨਾਮ ਦੇ ਚਿਰਾਗ ਜਗ ਰਹੇ ਆ, ਸੋ ਉਹਨਾਂ ਨੇ ਕੋਈ ਵੀ ਛਿਲੇ ਨਹੀਂ ਕਮਾਏ, ਨਾ ਹੀ ਰਿੱਧੀਆਂ ਸਿੱਧੀਆਂ ਨੂੰ ਹਾਸਲ ਕੀਤਾ। ਰਿੱਧੀਆਂ ਸਿੱਧੀਆਂ ਦੇ ਮਾਲਕ ਤੋਂ ਆਪੇ ਹੀ ਬਣ ਜਾਂਦੇ ਸੀ, ਕਿਉਂਕਿ ਉਹ ਕੋਈ ਵੀ ਐਦ ਰੱਖ ਕੇ ਸੇਵਾ ਨਹੀਂ ਸੀ ਕਰਦੇ। ਸੋ ਕਈ ਰਿੱਧੀਆਂ ਸਿੱਧੀਆਂ ਲਈ ਸੇਵਾ ਕਰਦੇ ਆ, ਕਈ ਮਾਲਕ ਨੂੰ ਪਾਉਣ ਲਈ ਸੇਵਾ ਕਰਦੇ ਆ। ਸੋ ਉਹਨਾਂ ਨੇ ਹਮੇਸ਼ਾ ਮਾਲਕ ਨੂੰ ਪਾਉਣ ਲਈ ਸੇਵਾ ਕੀਤੀ ਅਤੇ ਖੁੱਲ੍ਹੀ ਸੇਵਾ ਕੀਤੀ, ਨਾ ਹੀ ਗਿਣਤੀ ਦੇ ਮਣਕੇ ਫੇਰੇ। ਸੋ ਆਪਾਂ ਗਿਣਤੀ ਦੇ ਮਣਕੇ ਫੇਰਦੇ ਹਾਂ, ਸੇਵਾ ਕਰਦੇ ਹਾਂ ਕਿ ਸਾਤੋਂ ਟਾਈਮ ਇੰਨਾ ਕੁ, ਬਹਾਨੇ ਦੇ ਨਾਲ ਅਸੀਂ ਇੰਨੇ ਮਾਲਾ
ਪਾਠ ਕਰ ਲਈਏ, ਪਰ ਨਹੀਂ, ਇੱਥੇ ਜੋ ਉਹ ਮਾਲਕ ਦੇ ਨਾਮ 'ਤੇ ਬੰਦਗੀ ਕੀਤੀ ਗਈ, ਜਿਨ੍ਹਾਂ ਦੇ ਨਾਮ ਦੇ ਅੱਜ ਚਿਰਾਗ ਰੌਸ਼ਨ ਨੇ, ਸੋ ਉਹਨਾਂ ਨੇ ਖੁੱਲ੍ਹੀ ਰੱਖ ਕੇ ਸੇਵਾ ਕੀਤੀ। ਜੇ ਰਿੱਧੀਆਂ ਸਿੱਧੀਆਂ ਦੀ ਗੱਲ ਕਰੀਏ, ਰਿੱਧੀਆਂ ਸਿੱਧੀਆਂ ਤਾਂ ਉਹਨਾਂ ਦੇ ਕੋਲ ਆਪ ਚੱਲ ਕੇ ਆਉਂਦੀਆਂ ਸੀਗੀਆਂ ਕਿ ਕਦ ਇਹ ਸਾਨੂੰ ਇਸਤੇਮਾਲ ਕਰਨ, ਸੇਵਾ 'ਚੋਂ ਉੱਠ ਜਾਣ, ਪਰ ਉਹਨਾਂ ਨੇ ਰਿੱਧੀਆਂ ਸਿੱਧੀਆਂ ਦੀ ਪਰਵਾਹ ਨਹੀਂ ਕੀਤੀ ਅਤੇ ਸੇਵਾ ਵਿੱਚ ਧਿਆਨ ਲਾਈ ਰੱਖਿਆ, ਲਗਨ ਜੋੜੀ ਰੱਖੀ ਅਤੇ ਅੱਜ ਉਹਨਾਂ ਦਾ ਦੁਨੀਆ 'ਤੇ ਨਾਮ ਹੈ। ਸੋ ਕਈ ਲਾਲਚ ਲਈ ਰਿੱਧੀਆਂ ਸਿੱਧੀਆਂ ਲਈ ਸੇਵਾ ਕਰਦੇ ਆ, ਪਰ ਉਹਨਾਂ ਨੇ ਖੁੱਲ੍ਹੀ ਰੱਖ ਕੇ ਸੇਵਾ ਕੀਤੀ, ਤਾਂਹੀਓ ਤਾਂ ਅੱਜ ਦੁਨੀਆ 'ਤੇ ਨਾਮ ਹੈ। ਸੋ ਬਾਕੀ ਰਿੱਧੀਆਂ ਸਿੱਧੀਆਂ ਦੀ ਗੱਲ ਕਰੀਏ ਕਿ ਇਹਨਾਂ ਦੀ ਵਰਤੋਂ
ਕੀ ਪੀਰਾਂ ਫਕੀਰਾਂ ਨੇ ਕੀਤੀ ਹੈ। ਸੋ ਦੇਖੋ ਜੀ, ਜਦੋਂ ਸੇਵਾ ਦੇ ਵਿੱਚ ਧਿਆਨ ਜੁੜ ਗਿਆ, ਪਰਮਾਤਮਾ ਨੂੰ ਪਾ ਲਿਆ, ਤੇ ਉਹਨਾਂ ਨੂੰ ਸਭ ਗਿਆਨ ਹੋ ਜਾਂਦਾ ਸੀ ਕਿਹਦੇ ਨਾਮ 'ਤੇ ਕਿਹੜਾ ਕਰਮ ਕਰਨਾ ਚਾਹੀਦਾ।
ਸੋ ਅੱਜ ਦੇ ਸਮੇਂ ਵਿੱਚ ਸੇਵਾ ਕੋਈ ਇੰਨੀ ਕਰ ਨਹੀਂ ਸਕਦਾ, ਇਸ ਲਈ ਕਰਮ ਬਣਾ ਦਿੱਤੇ ਗਏ ਕਿ ਤੁਸੀਂ ਆਹ ਕਰਮ ਕਰ ਲਓ, ਆਹ ਦੁੱਖ ਤੋਂ ਆਹ ਹੱਲ ਹੋ ਸਕਦਾ ਹੈ, ਇਸ ਕਰਮ ਦੇ ਨਾਲ ਤੁਸੀਂ ਇਹ ਦੁੱਖ ਤੋਂ ਛੁਟਕਾਰਾ ਪਾ ਸਕਦੇ ਆ। ਸੋ ਉਹ ਕਰਮ ਬਣਾ ਦਿੱਤੇ ਗਏ ਤਾਂ ਕਿ ਸੌਖਾ ਇਨਸਾਨ ਇਹਨਾਂ ਦੁੱਖਾਂ ਤੋਂ ਬਚ ਸਕੇ। ਸੋ ਜਿਵੇਂ ਕਿ ਹੁਣ ਆਪਾਂ ਗੱਲ ਕਰੀਏ ਕਿ ਜੋ ਕੰਮ ਵਕੀਲ ਦਾ ਹੈ ਉਹ ਵਕੀਲ ਹੀ ਕਰ ਸਕਦਾ ਅਤੇ ਜੋ ਜੱਜ ਦਾ ਕੰਮ ਆ ਉਹ ਜੱਜ ਹੀ ਕਰ ਸਕਦਾ ਆ। ਸੋ ਇਸੇ ਤਰ੍ਹਾਂ ਨਾਲ ਸੇਵਾ ਦੇ ਵਿੱਚ ਵੀ ਇੱਕ ਸਟੇਜ ਬਣੀ ਹੋਈ ਆ, ਜਿਵੇਂ ਕੋਈ ਸੇਵਾ ਦੇ ਵਿੱਚ ਗਾਂਹ ਲੰਘ ਜਾਂਦਾ ਹੈ, ਇੱਕ ਪੁਜ਼ੀਸ਼ਨਾਂ ਜਿਵੇਂ ਕਹਿ ਦਈਦਾ ਬੱਚੇ ਦੀ ਪੁਜ਼ੀਸ਼ਨ ਆਈ ਆ ਕਿ ਆਹ ਨੰਬਰ 'ਤੇ ਆਇਆ ਹੈ, ਇਸੇ ਤਰ੍ਹਾਂ ਇਸ ਸੇਵਾ ਦੇ ਵਿੱਚ ਵੀ ਪੁਜ਼ੀਸ਼ਨਾਂ ਹੁੰਦੀਆਂ ਹੈ। ਸੋ ਉਸ ਤਰ੍ਹਾਂ ਦਾ ਰੁਤਬਾ ਹਾਸਲ ਹੁੰਦਾ ਹੈ ਜਿਸ ਤਰ੍ਹਾਂ ਦੀ ਸੇਵਾ ਕਰ ਲੈਂਦੇ ਆ, ਅਤੇ ਫਿਰ ਉਸ ਹਿਸਾਬ ਦੇ ਨਾਲ ਕਰਮ ਦੱਸੇ ਜਾਂਦੇ ਆ। ਹੁਣ ਜਿਹੜਾ ਕੰਮ ਆਪਾਂ ਨੂੰ ਆਉਂਦਾ ਹੋਵੇਗਾ ਆਪਾਂ ਉਹੀ ਕਰ ਸਕਦੇ ਹਾਂ, ਅਤੇ ਦੂਸਰਾ ਜਣਾ ਆਪਾਂ ਨੂੰ ਕਹੇਗਾ ਕਿ ਤੁਸੀਂ ਉਹ ਕੰਮ ਕਰ ਦਿਓ, ਤੁਹਾਨੂੰ ਆਉਂਦਾ ਹੈ, ਅਤੇ ਆਪਾਂ ਕਰ ਸਕਦੇ ਹਾਂ, ਪਰ ਉਹਨੂੰ ਮੂਹਰੇ ਆਉਂਦਾ ਨਹੀਂ, ਚਾਹੇ ਦੁਨੀਆ 'ਤੇ ਜਿੰਨੀ ਮਰਜ਼ੀ ਪੜ੍ਹਾਈ ਕਰ ਲਈ ਹੋਵੇ, ਪੂਰੀ ਦੁਨੀਆ ਘੁੰਮ ਕੇ ਦੇਖ ਲਈ ਹੋਵੇ, ਪਰ ਜਿਹੜਾ ਕਰਮ ਕਰ ਹੀ ਨਹੀਂ ਹੋ ਸਕਦਾ ਉਹ ਦੂਸਰੇ ਨੂੰ ਕਹੇਗਾ। ਸੋ ਇਸੇ ਤਰ੍ਹਾਂ ਪੀਰਾਂ ਫਕੀਰਾਂ ਦੀ ਵੀ ਸੇਵਾ ਹੈ ਤਾਂ ਪੀਰ ਫਕੀਰ ਵੀ ਉਸੇ ਹਿਸਾਬ ਨਾਲ ਕਰਮ ਕਰਦੇ ਆ। ਹੁਣ ਜਿਵੇਂ ਆਪਾਂ ਕਹਿ ਦਈਦਾ ਕਿ ਖਵਾਜਾ ਪੀਰ ਦੇ ਅੱਗੇ ਆਪਾਂ ਆਹ ਅਰਦਾਸ ਕਰੀਏ, ਆਹ ਕਰਮ ਕਰੀਏ, ਕਰਮ ਦਾ ਹਿਸਾਬ ਉਹ ਖਵਾਜਾ ਪੀਰ ਜੀ ਲਗਾ ਸਕਦੇ ਆ।
ਹੁਣ ਉਹ
ਜੋ ਕਰਮ ਆਪਾਂ ਉਹਨਾਂ ਅੱਗੇ ਕਰ ਦਿੱਤਾ, ਸੋ ਉਹਦਾ ਹੱਲ ਉਹਨਾਂ ਕੋਲ ਹੀ ਆ। ਸੋ ਜਿਸ ਤਰ੍ਹਾਂ ਆਪਾਂ ਸਭ ਜਾਣਦੇ ਹਾਂ ਕਿ ਖਵਾਜਾ ਪੀਰ ਅੱਗੇ ਆਪਾਂ ਕੋਈ ਵੀ ਕਰਮ ਕਰ ਲਈਏ, ਖਵਾਜਾ ਪੀਰ ਹਰ ਇੱਕ ਦੀ ਸੁਖਣਾ ਲੈ ਲੈਂਦੇ, ਕਿਉਂਕਿ ਉਹਨਾਂ ਨੂੰ ਇੱਕ ਰੁਤਬਾ ਮਿਲ ਗਿਆ ਕਿ ਤੁਸੀਂ ਹਰ ਇੱਕ ਦੀਆਂ ਸੁਖਣਾ ਲੈ ਸਕਦੇ ਆ। ਸੋ ਕਿਸੇ ਦਾ ਵੀ ਕੀਤਾ ਕਰਾਇਆ ਹੋਵੇ ਪਰ ਖਵਾਜਾ ਹੜਾ ਕੇ ਲੈ ਜਾਂਦਾ। ਸੋ ਇਸੇ ਲਈ ਕਹੀਦਾ ਕਿ ਮੇਨ ਮੁੱਢ ਇੱਕ ਹੀ ਘਰ ਵਿੱਚ ਹੁੰਦਾ, ਇੱਕ ਦਾ ਹੀ ਚਿਰਾਗ ਰੋਸ਼ਨ ਹੁੰਦਾ, ਬਾਕੀ ਪੀਰ ਫਕੀਰ ਨਾਲ ਬੈਠ ਕੇ ਸੇਵਾ ਲੈ ਲੈਂਦੇ। ਉਹਨਾਂ ਨੂੰ ਸਜਦਾ ਸਲਾਮ ਆਪਣੇ ਪੀਰੋ ਮੁਰਸ਼ਿਦ ਦੇ ਨਾਲ ਹੀ ਕਰ ਦਿਆ ਕਰੋ, ਪਹਿਲ ਇੱਕ ਨੂੰ ਦੇਣੀ ਪਵੇਗੀ, ਬਾਕੀ ਸਭ ਫਰਿਸ਼ਤੇ ਨਾਲ ਬੈਠ ਕੇ ਸੇਵਾ ਲੈ ਲੈਂਦੇ ਹੈ।
ਹੁਣ
ਜਿਸ ਤਰ੍ਹਾਂ ਆਪਾਂ ਕੀ ਦੱਸਿਆ ਕਿ ਜਿਹੜਾ ਕੰਮ ਆਪਾਂ ਨੂੰ ਆਵੇਗਾ ਉਹ ਆਪਾਂ ਹੀ ਕਰ ਸਕਦੇ, ਦੂਸਰਾ ਨਹੀਂ ਕਰ ਸਕਦਾ। ਇਸੇ ਤਰ੍ਹਾਂ ਪੀਰਾਂ ਫਕੀਰਾਂ ਦੇ ਵਿੱਚ ਹੈ, ਜਿਹੜਾ ਜਿਹੜੀ ਸੁਖਣਾ ਨੂੰ ਪੂਰੀ ਕਰ ਸਕਦਾ ਹੈ, ਫਿਰ ਉਹ ਵਿੱਚ ਅਰਦਾਸ ਲਗਾਉਂਦੇ ਨੇ, ਆਪਣੇ ਸਾਥੀ ਨੂੰ ਬੁਲਾਉਂਦੇ ਨੇ ਕਿ ਆਹ ਕੰਮ ਮੇਰੇ ਬੱਚੇ ਦਾ ਅੜਿਆ ਹੋਇਆ ਆ, ਇਹ ਤੁਸੀਂ ਪੂਰਾ ਕਰ ਸਕਦੇ ਆ। ਸੋ ਜਦੋਂ ਅਸੀਂ ਇੱਕ ਦੀ ਸੇਵਾ ਕਰਦੇ, ਜੋ ਉਹਨਾਂ ਦੇ ਨਾਲ ਚੱਲਦੇ ਨੇ, ਫਿਰ ਉਹ ਉਹਨਾਂ ਅੱਗੇ ਅਰਦਾਸ ਕਰਦੇ ਨੇ ਕਿ ਤੁਸੀਂ ਇੱਥੇ ਆਹ ਸਹਾਇਤਾ ਕਰੋ। ਸੋ ਜਿਸ ਤਰ੍ਹਾਂ ਸਾਨੂੰ ਜ਼ਰੂਰਤ ਪੈਂਦੀ ਹੈ ਦੂਸਰੇ ਦੀ, ਇਸੇ ਤਰ੍ਹਾਂ ਪੀਰ ਫਕੀਰ ਵੀ ਇੱਕ ਦੂਸਰੇ ਤੋਂ ਕੰਮ ਲੈ ਲੈਂਦੇ ਨੇ ਅਤੇ ਜੋ ਕਰਮ ਬਣਦੇ ਨੇ ਉਹਨਾਂ ਨੂੰ ਪਤਾ ਹੁੰਦਾ ਕਿ ਆਹ ਪੀਰ ਫਕੀਰ ਨੂੰ ਆਹ ਚੀਜ਼ ਪਸੰਦ ਆ, ਉਹ ਕਰਮ ਕਰ ਦਿੱਤਾ ਜਾਂਦਾ ਅਤੇ ਉਹ ਕੰਮ ਨਿਕਲ ਆਉਂਦੇ ਨੇ।
ਇੱਕ
ਜਿਸ ਤਰ੍ਹਾਂ ਅਸੀਂ ਸੇਵਾ ਇੱਕ ਦੀ ਕਰਦੇ ਹਾਂ, ਪਰ ਸਾਨੂੰ ਇਹ ਕਹਿ ਦਿੱਤਾ ਜਾਂਦਾ ਕਿ ਤੁਸੀਂ ਘਰਦਿਆਂ ਦੀ ਇਜਾਜ਼ਤ ਲੈ ਕੇ ਬਾਹਰ ਆਹ ਕਰਮ ਕਰਿਆ, ਉਹ ਤੁਹਾਡਾ ਕੰਮ ਹੋ ਜਾਵੇਗਾ, ਕਿਉਂਕਿ ਪੀਰਾਂ ਫਕੀਰਾਂ ਨੂੰ ਪਤਾ ਹੁੰਦਾ ਕਿ ਆਹ ਕੰਮ ਜੇਕਰ ਬਣਨਾ ਆ ਇਸ ਫਰਿਸ਼ਤੇ ਦੇ ਥਰੂ, ਇਸ ਦੇਵਤੇ ਦੇ ਥਰੂ ਬਣਨਾ ਆ।
ਜਦੋਂ
ਉਹਨਾਂ ਨੂੰ ਜੇਕਰ ਤੁਸੀਂ ਆਹ ਚੀਜ਼ ਦਾ ਭੋਗ ਲਗਾ ਦਿੰਦੇ ਹੋ, ਆਹ ਦਾਨ ਕਰ
ਦਿੰਦੇ ਆ, ਤਾਂ ਫਿਰ ਉਹ ਕੰਮ ਬਣ ਜਾਂਦਾ ਹੈ। ਸੋ ਇਸੇ ਤਰ੍ਹਾਂ ਹੈ, ਪੀਰਾਂ ਫਕੀਰਾਂ ਨੂੰ ਸਭ ਪਤਾ ਹੁੰਦਾ ਆ ਕਾਹਦੇ ਕਿੱਥੇ ਕਿਹੜਾ ਕਰਮ ਕਰਨਾ ਚਾਹੀਦਾ ਤੇ ਉਸੇ ਤਰ੍ਹਾਂ ਦੀ ਡਿਊਟੀ
ਦਿੰਦੇ ਨੇ ਪੀਰ ਫਕੀਰ। ਸੋ ਉਹ ਦੇਵੀ ਦੇਵਤਿਆਂ ਤੋਂ ਆਪ ਕੰਮ ਲੈ ਲੈਂਦੇ ਨੇ। ਸੋ ਜਿਨ੍ਹਾਂ ਦੀ ਅਸੀਂ ਸੇਵਾ ਕਰਦੇ, ਜੇਕਰ ਉਹਨਾਂ ਦੇ ਹੱਥ ਵੱਸ ਨਾ ਹੋਵੇ ਜੋ ਚੀਜ਼ ਆਪਾਂ
ਸੋ ਆਪਾਂ ਇੱਕ ਵੀਡੀਓ ਬਣਾ ਕੇ ਪਾਵਾਂਗੇ, ਬਹੁਤ ਹੀ ਪਿਆਰੀ ਕਹਾਣੀ ਹੈ, ਉਹਨੂੰ ਸਮਝਣਾ ਜ਼ਰੂਰ। ਉਸ ਕਹਾਣੀ ਤੋਂ ਤੁਹਾਨੂੰ ਸਮਝ ਆਵੇਗਾ ਕਿ ਕਿਵੇਂ ਜਦੋਂ ਆਪਾਂ ਕਹਿੰਦੇ ਕਿ ਆ ਪੀਰ ਦੀ ਸੇਵਾ ਕੀਤੀ, ਉੱਥੋਂ ਕੁਝ ਮਿਲਿਆ ਨਹੀਂ, ਸੋ ਕਾਰਨ ਕੀ ਹੁੰਦੇ ਆ, ਉਹ ਕਹਾਣੀ ਰਾਹੀਂ ਸਭ ਸਮਝ ਆ ਜਾਣਗੇ ਜੀ। ਵੀਡੀਓ ਨੂੰ ਪੂਰੀ ਸੁਣਨਾ।